ਨਮਸਕਾਰ, ਸਤਿ ਸ੍ਰੀ ਅਕਾਲ। ਡੀ ਆਈ ਜੀ ਫਿਰੋਜ਼ਪੁਰ ਸ੍ਰੀ ਸਵਪਨ ਸ਼ਰਮਾ ਦੇ ਅੱਜ ਫਾਜ਼ਿਲਕਾ ਪੁੱਜਣ ਤੇ ਉਹਨਾਂ ਦਾ ਜ਼ਿਲ੍ਹਾ ਪੁਲਿਸ ਕਪਤਾਨ ਸਰਦਾਰ ਵਰਿੰਦਰ ਸਿੰਘ ਬਰਾੜ ਅਤੇ ਪੁਲਿਸ ਅਧਿਕਾਰੀਆਂ ਵੱਲੋਂ ਨਿੱਘਾ ਸਵਾਗਤ ਕੀਤਾ ਗਿਆ ਅਤੇ ਇਸ ਦੌਰਾਨ ਸਰਦਾਰ ਵਰਿੰਦਰ ਸਿੰਘ ਬਰਾੜ ਨੇ ਫਾਜ਼ਿਲਕਾ ਪੁਲਿਸ ਵੱਲੋਂ ਚਲਾਈਆਂ ਜਾ ਰਹੀਆਂ ਗਤੀਵਿਧੀਆਂ ਅਤੇ ਉਪਲਬਧੀਆਂ ਦੀ ਜਾਣਕਾਰੀ ਵੀ ਦਿੱਤੀ। ਫਾਜ਼ਿਲਕਾ ਜ਼ਿਲ੍ਹੇ ਦੇ ਸਾਰੇ ਥਾਣਿਆਂ ਦੀ ਡੀ ਆਈ ਜੀ ਸਾਹਿਬ ਅਤੇ ਸੀਨੀਅਰ ਪੁਲਿਸ ਅਧਿਕਾਰੀਆਂ ਵੱਲੋਂ ਚੈਕਿੰਗ ਕੀਤੀ ਗਈ ਅਤੇ ਡੀ ਆਈ ਜੀ ਸਵਪਨ ਸ਼ਰਮਾ ਨੇ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਨੂੰ ਹੋਰ ਵੀ ਤੇਜ਼ ਕਰਨ ਦੇ ਜ਼ਰੂਰੀ ਨਿਰਦੇਸ਼ ਦਿੱਤੇ। ਨਿਸ਼ਾ ਸ਼ਰਮਾ ਦੀ report, NS live. NS live ਤੁਹਾਡਾ ਆਪਣਾ ਚੈਨਲ।
Thank you.
Guard, जनरल सलूट, सलामी छत। गार्ड, बाजू छत। गार्ड आपके निरीक्षण के लिए हाजिर है श्रीमान। गार्ड बगल छत। गार्ड विसर्जन।
कैसे मैडम? हाँ, आओ इधर। हाँ जी, बहुत अच्छा।
ਜੀ, ਆਪ ਸਰ ਫਾਜ਼ਿਲਕਾ ਆਏ ਹੋ।
ਕੋਈ ਖਾਸ ਮੀਟਿੰਗ ਹੈ ਜਾਂ ਕੋਈ ਹੋਰ?
ਇੱਕ ਤਾਂ basically crime meeting, informal crime meeting ਹੈ ਤੇ ਇੱਕ ਦੋ ਥਾਣਿਆਂ ਦੀ ਚੈਕਿੰਗ ਵੀ ਸੀਗੀ। ਤੇ ਜਿਹੜੀ ਸਰਕਾਰ ਦੀ ਪ੍ਰਾਇਓਰਟੀਜ਼ ਹੈ, ਜਿਵੇਂ ਇੱਕ ਮੁਹਿੰਮ ਪੰਜਾਬ ਸਰਕਾਰ, ਪੰਜਾਬ ਪੁਲਿਸ ਨੇ ਛੇੜੀ ਹੋਈ ਹੈ, ਯੁੱਧ ਨਸ਼ਿਆਂ ਵਿਰੁੱਧ, ਉਹਦੀ ਕੀ ਪ੍ਰੋਗਰੈਸ ਹੈ, ਕੀ ਕੀ ਕਮੀਆਂ ਹੈ, ਕਿੰਨੀ ਕਿੰਨੀ ਅਚੀਵਮੈਂਟ ਹੈ ਉਹਦਾ ਰਿਵਿਊ ਲੈਣਾ ਮੈਂ।
ਹੁਣ ਤੱਕ ਕੀ ਅਚੀਵਮੈਂਟ ਹੈ ਸਰ ਫਾਜ਼ਿਲਕਾ ਦੀ ਡਿਸਟ੍ਰਿਕਟ?
ਅਚੀਵਮੈਂਟ ਕਾਫੀ, ਰੋਜ਼ ਤਾਂ ਕੁਛ ਨਾ ਕੁਛ ਤੁਸੀਂ ਦੇਖ ਹੀ ਰਹੇ ਹੋ। ਤੇ ਬੇਸਿਕਲੀ ਸਪਲਾਈ ਚੇਨ ਜਿਹੜੀ ਹੈ, ਉਹਨੂੰ ਤੋੜਨ ਦਾ ਕੰਮ ਪੰਜਾਬ ਪੁਲਿਸ ਕਰ ਰਹੀ ਹੈ ਤੇ ਕਾਫੀ ਹੱਦ ਤੱਕ ਛੋਟੇ ਛੋਟੇ ਤੋਂ ਲੈ ਕੇ ਵੱਡੇ ਪੈਡਲਰ ਜਿਹੜੇ ਹੈ, ਟਾਰਗੇਟਡ ਅਪਰੋਚ ਹੈ। ਰੋਜ਼ ਕੋਈ ਨਾ ਕੋਈ ਪ੍ਰੋਗਰਾਮ ਹੁੰਦਾ ਹੈ, ਕੋਈ ਨਾ ਕੋਈ ਆਪਰੇਸ਼ਨ ਲਾਂਚ ਹੁੰਦਾ ਹੈ ਤੇ ਅਚੀਵਮੈਂਟ ਆ ਰਹੀ
ਪੀਲਾ ਪੰਜਾ ਚੱਲ ਰਿਹਾ ਪੂਰੇ ਪੰਜਾਬ ਦੇ ਵਿੱਚ, ਲੋਕ ਬਹੁਤ ਖੁਸ਼ ਨੇ।
ਜੀ। ਜੀ।
ਫਾਜ਼ਿਲਕਾ ਦੇ ਵਿੱਚ ਹੁਣ ਤੱਕ ਕਿੰਨੇ ਘਰਾਂ ਦੇ ਪੀਲਾ ਪੰਜਾ ਚੱਲ ਚੁੱਕਿਆ ਔਰ ਕਿੰਨੇ ਦੇ ਚੱਲਣ ਜਾ ਰਿਹਾ?
ਇਹ ਹੈ ਪੰਜ ਛੇ ਹੈ, ਇੱਕ ਹੀ ਚੱਲ ਪਿਆ, ਪੰਜ ਛੇ ਆਇਡੈਂਟੀਫਾਈ ਕੀਤੇ ਹੋਏ ਹੈ ਜਿਨ੍ਹਾਂ ਨੇ ਕ੍ਰੋਨਿਕ ਜਿਹੜੇ ਡਰੱਗ ਪੈਡਲਰਸ ਹੈ ਜਾਂ ਬੜੀ ਮੱਛੀਆਂ ਹੈ, ਜਿਹੜੇ ਹਟਦੇ ਨਹੀਂ ਹੈ, ਜਿਨ੍ਹਾਂ ਨੇ ਆਪਣੇ ਮਕਾਨ ਸਰਕਾਰੀ ਜ਼ਮੀਨਾਂ ਤੇ ਬਣਾਏ ਹੈ ਜਾਂ ਕੋਈ ਵਕਫ ਬੋਰਡ ਦੀ ਜ਼ਮੀਨ ਹੈ, ਕੋਈ ਫੋਰੈਸਟ ਦੀ ਜ਼ਮੀਨ ਹੈ, ਉਹਦੇ 'ਚ ਚੱਲ ਰਿਹਾ।
ਇੱਕ ਚੱਲ ਪਿਆ
ਸਰ, ਅੱਜ ਕਿੰਨੇ ਥਾਣਿਆਂ ਦੀ ਫੋਰਸ ਇੱਥੇ ਆਈ ਹੈ? ਕਿੰਨੇ ਥਾਣਿਆਂ ਦੇ ਅਧਿਕਾਰੀਆਂ ਨਾਲ, ਕਰਮਚਾਰੀਆਂ ਨਾਲ ਤੁਸੀਂ?
ਨਹੀਂ, it's only the officers.
ਅੱਛਾ, ਓਨਲੀ ਦਾ ਆਫਿਸ।
ਸਰ, ਪਾਕਿਸਤਾਨ ਤੋਂ ਜੋ ਨਸ਼ਾ ਤਸਕਰ ਡਰੱਗ ਇੱਧਰ ਭੇਜਦੇ ਆ ਜਾਂ ਡਰੋਨ ਦੇ ਰਾਹੀਂ ਆਉਂਦੀ ਹੈ, ਉਸ ਨੂੰ ਰੋਕਣ ਦੇ ਲਈ ਹੁਣ ਕੀ ਉਪਰਾਲੇ ਕੀਤੇ ਜਾ ਰਹੇ?
ਰੋਕਣ ਲਈ ਪੰਜਾਬ ਸਰਕਾਰ, Punjab Police second line of defence ਤੇ ਫਰਸਟ ਲਾਈਨ ਆਫ ਜਿਹੜੀ ਪ੍ਰੈਜੈਂਟੇਸ਼ਨਸ ਹੈ, ਪ੍ਰੂਫ ਆਫ ਕਨਸੈਪਟ ਹੈ, ਉਹ ਹੋ ਚੁੱਕਿਆ ਹੈ ਤੇ anti drone technology, anti drone guns ਇਹ ਸੈਕੰਡ ਲਾਈਨ ਆਫ ਡਿਫੈਂਸ ਤੇ ਇੰਸਟਾਲ ਹੋ ਜਾਣਗੇ।
ਪੁਲਿਸ ਕਰਮਚਾਰੀ ਬਹੁਤ ਆਪਣਾ ਵਧੀਆ ਯੋਗਦਾਨ ਨਿਭਾ ਰਹੇ ਨੇ, ਉਹਨਾਂ ਦੀ ਪ੍ਰਮੋਸ਼ਨ ਦੇ ਲਈ ਵੀ ਪ੍ਰਪੋਜ਼ਲ ਕੋਈ ਭੇਜੀ ਜਾ ਰਹੀ ਹੈ?
ਭੇਜਾਂਗੇ ਜਿਵੇਂ ਜਿਵੇਂ ਹੋਗਾ ਭੇਜਾਂਗੇ।
ਆਉਣ ਵਾਲੇ ਸਮੇਂ 'ਚ ਕਿਸ ਤਰ੍ਹਾਂ ਦਾ ਐਕਸ਼ਨ ਰਹੇਗਾ ਸਰ? ਹੋਰ ਕੀ ਕੀ ਰਡਾਰ ਤੇ ਆ ਪੁਲਿਸ ਦੇ?
ਤੁਸੀਂ ਦੇਖਦੇ ਜਾਓਗੇ। Thank you.
SSP ਸਾਹਿਬ ਸਵਪਨ ਸ਼ਰਮਾ ਦਾ ਸਵਾਗਤ ਕਰ ਰਹੇ ਨੇ ਉਹ ਸਦਰ ਥਾਣਾ ਦੇ।
ਅੱਛਾ, ਰਸਤਾ ਉਧਰੋਂ ਹੋਣਾ ਹੈ, ਰਸਤਾ ਉਧਰ। ਦੱਸੋ, ਪੁੱਛੋ ਜੋ ਪੁੱਛੋਗੇ।
ਸਰ, ਅੱਜ ਅਬੋਹਰ ਪਹੁੰਚੇ ਹੋ, ਕਿਸ ਮਕਸਦ ਦੇ ਵਿੱਚ ਪਹੁੰਚੇ ਹੋ?
ਇਹ ਬੇਸਿਕ ਇਨਫਾਰਮਲ ਇਨਸਪੈਕਸ਼ਨ ਹੈ ਤੇ ਜਿਹੜਾ ਕੰਮਕਾਜ ਚੱਲ ਰਿਹਾ ਹੈ ਬੇਸਿਕ ਪੁਲਿਸਿੰਗ ਦਾ, ਤੇ ਦੋ ਤਿੰਨ ਜਿਹੜੀ ਸਪੈਸ਼ਲ ਮੁਹਿੰਮ ਪੰਜਾਬ ਸਰਕਾਰ, ਪੁਲਿਸ ਡਿਪਾਰਟਮੈਂਟ ਤੇ ਡੀਜੀ ਸਾਹਿਬ ਨੇ ਸ਼ੁਰੂ ਕੀਤੀ ਹੋਈ ਹੈ, ਜਿਵੇਂ ਯੁੱਧ ਨਸ਼ਿਆਂ ਵਿਰੁੱਧ, ਉਹਦੇ ਜਿਹੜੇ ਬੇਸਿਕ ਪੈਰਾਮੀਟਰਸ ਹੈ ਉਹਨਾਂ ਦੀ ਪ੍ਰੋਗਰੈਸ ਤੇ ਜਨਰਲ ਵੈਲਫੇਅਰ, ਪੁਲਿਸ ਪਰਸਨਸ ਦਾ ਜਨਰਲ ਵੈਲਫੇਅਰ, ਕੀ ਪ੍ਰੋਬਲਮਸ ਆ ਰਹੀਆਂ, ਕੋਈ ਐਡਮਿਨਿਸਟ੍ਰੇਟਿਵ ਪ੍ਰੋਬਲਮਸ ਹੋ ਗਈ, ਕ੍ਰਾਈਮ ਡਾਇਰੀਜ਼ ਹੋ ਗਈ। It's a general inspection interaction.
Sir, ਨਸ਼ੇ ਨੂੰ ਖਤਮ ਕਰਨ ਵਾਸਤੇ ਕੀ ਪ੍ਰਯਾਸ ਕੀਤਾ ਜਾ ਰਿਹਾ? ਅਬੋਹਰ ਦੇ ਵਿੱਚ ਕਈ ਏਰੀਆ ਜਿਹੇ ਨੇ ਜਿੰਦੇ ਵਿੱਚ ਘਰ ਘਰ ਦੇ ਵਿੱਚ ਨਸ਼ਾ ਵਿਕਦਾ ਹੈ, ਜਿੰਦੀ ਕਾਰਵਾਈ ਵੀ ਐਸਐਸਪੀ ਸਾਹਿਬ ਨੇ ਗਤ ਦਿਵਸ ਕੀਤੀ ਸੀ।
ਪ੍ਰਯਾਸ ਹਾਂ, ਦੇਖੋ, ਇਹ ਨਾ it's a long process, ਇਹ ਲੰਬਾ ਪ੍ਰੋਸੈਸ ਹੈ ਤੇ ਇੱਕ ਪੂਰਾ ਇੱਕ ਵੀਲ ਹੈ ਕਿ ਸਪਲਾਈ ਚੇਨ ਨੂੰ ਤੋੜਨਾ ਤੇ ਡਿਮਾਂਡ ਸਾਈਡ ਨੂੰ ਕੱਟ ਕਰਨਾ। ਸਪਲਾਈ ਚੇਨ ਜਿਹੜੀ ਹੈ, ਉਹ ਟੁੱਟ ਰਹੀ ਹੈ। ਤੁਸੀਂ ਦੇਖ ਰਹੇ ਹੋ, ਰੋਜ਼ ਕੁਛ ਨਾ ਕੁਛ ਪ੍ਰਿੰਟ ਮੀਡੀਆ 'ਚ ਆ ਰਿਹਾ ਹੈ, ਇਲੈਕਟ੍ਰੋਨਿਕ ਮੀਡੀਆ 'ਚ ਆ ਰਿਹਾ ਹੈ ਤੇ ਕਾਨੂੰਨੀ ਕਾਰਵਾਈ ਵੀ ਹੋ ਰਹੀ ਹੈ। ਐਨਡੀਪੀਐਸ ਦੇ ਕੇਸਿਸ ਦੀ ਰਜਿਸਟ੍ਰੇਸ਼ਨ ਵੀ ਵਧੀ ਹੈ ਤੇ ਛੋਟੇ ਤੋਂ ਲੈ ਕੇ ਵੱਡੇ ਤਸਕਰ ਜਿਹੜੇ ਹੈ, ਉਹਨਾਂ ਨੂੰ ਫੜ ਫੜ ਕੇ ਅੰਦਰ ਦਿੱਤਾ ਜਾ ਰਿਹਾ ਹੈ ਤੇ ਉਹਦੀ ਮੇਨ ਇੰਪੋਰਟੈਂਟ ਚੀਜ਼ ਉਹਦੀ ਪੈਰਵਾਈ ਹੋ ਰਹੀ ਹੈ ਕਿ ਇਹਨਾਂ ਦੀ ਬੇਲ ਜਿਹੜੀ ਹੈ ਉਹ ਜਲਦੀ ਨਾ ਹੋ। ਛੋਟੀ ਛੋਟੀ ਚੀਜ਼ਾਂ ਹੈ, ਜਿਹੜੀ ਪ੍ਰੋਸੀਜਰਲ ਡਿਲੇਜ਼ ਹੈ, ਉਹਨਾਂ ਨੂੰ ਖਤਮ ਕੀਤਾ ਜਾ ਰਿਹਾ ਹੈ।
ਸਰ, ਅੱਜ ਕੀ ਕਮੀ ਜਾਂ ਖੂਬੀ ਕੀ ਪਾਈ ਗਈ ਥਾਣੇ 'ਚ?
ਕੋਈ ਵੀ ਦੇਖੋ, ਬੇਸਿਕਲੀ ਤਾਂ ਪਬਲਿਕ ਸਰਵਿਸ ਹੈ। ਥਾਣੇ 'ਚ ਠੀਕ ਹੈ, it's well kept ਥਾਣਾ, ਜ਼ਿਆਦਾ ਹੈਵੀ ਥਾਣਾ ਨਹੀਂ ਹੈ ਐਂਡ ਰਿਕਵਰੀ ਵੀ ਠੀਕ ਹੈ, ਕੇਸ ਡਿਸਪੋਜ਼ਲ ਵੀ ਠੀਕ ਹੈ ਤੇ ਕਮੀ, ਛੋਟੀ ਮੋਟੀ ਕਮੀ ਹੁੰਦੀ, ਉਹ ਹੋ ਜਾਂਦੀ।
ਸਰ, ਪਿੰਡਾਂ ਦੇ ਵਿੱਚ ਜਾਂ ਸ਼ਹਿਰ ਦੇ ਵਿੱਚ ਗਸ਼ਤ ਕਿਸ ਤਰ੍ਹਾਂ ਦੀ ਵਧਾਈ ਜਾਏਗੀ ਅੱਗੇ?
ਗਸ਼ਤ ਤਾਂ ਹੈ, ਸੈਕਿੰਡ ਲਾਈਨ ਆਫ ਡਿਫੈਂਸ ਸਾਡੀ ਐਕਟਿਵ ਹੈ, ਤੁਸੀਂ ਦੇਖਿਆ ਹੀ ਹੈ ਤੇ ਜਲਦੀ ਹੀ ਐਂਟੀ ਡਰੋਨ ਟੈਕਨੋਲੋਜੀ ਪੰਜਾਬ ਸਰਕਾਰ ਜਿਹੜੀ ਹੈ ਉਹ ਲੈ ਕੇ ਸੈਕਿੰਡ ਲਾਈਨ ਆਫ ਡਿਫੈਂਸ ਤੇ ਡਿਪਲੋਏ ਕਰੇਗੀ।
ਸਰ, ਇੱਕ ਨਫਰੀ ਬਹੁਤ ਘੱਟ ਹੈ ਜੀ ਸ਼ਹਿਰ ਦੇ ਵਿੱਚ, ਪੀਸੀਆਰ ਲਾ ਲਓ, ਕੁਝ ਲਾ ਲਓ, ਵੀ ਨਫਰੀ ਲਈ ਜਦੋਂ ਵੀ ਆਈਓ ਨੂੰ ਕਿਤੇ ਜਾਣਾ ਪੈਂਦਾ ਹੈ, ਆਈਓ ਨਹੀਂ ਮਿਲਦਾ ਥਾਣੇ ਦੇ ਵਿੱਚ।
ਉਹ ਵੀ ਕਰਦੇ ਨੇ, ਮੈਨ ਪਾਵਰ ਆਡਿਟ ਜਿਹੜਾ ਹੈ ਐਸਐਸਪੀ ਸਾਹਿਬ।
ਇੱਕ ਸਰ, ਪੰਜਾਬ ਪੁਲਿਸ ਵਧਾਈ ਦੀ ਪਾਤਰ ਹੈ। ਪਤਾ ਚੱਲਿਆ ਕਿ ਕਾਫੀ ਏਰੀਆਜ਼ ਦੇ ਵਿੱਚ ਜਿਹੜੇ ਲੋਕ ਚਿੱਟਾ ਲੈਂਦੇ ਨੇ ਜੀ, ਉਹਨਾਂ ਨੂੰ ਹੁਣ ਮਿਲ ਨਹੀਂ ਰਿਹਾ ਤੇ ਕਾਫੀ ਤੁਹਾਨੂੰ ਆਉਣ ਵਾਲੇ ਟਾਈਮ ਦੇ ਵਿੱਚ ਇਹ ਨਜ਼ਰ ਵੀ
ਬਿਲਕੁਲ। ਓਟ ਸੈਂਟਰਸ ਤੇ ਜਾਂ ਤੁਸੀਂ ਲਾ ਲਓ ਡੀ ਐਡਿਕਸ਼ਨ ਸੈਂਟਰ, ਰੀਹੈਬਿਲਿਟੇਸ਼ਨ centre, ਉਹਦੇ ਚ ਲੋਕ ਹੁਣ ਜਾਣਾ ਸ਼ੁਰੂ ਹੋ ਗਏ।
ਜੀ ਸਰ, ਜੀ ਬਿਲਕੁਲ।
Thank you.